ਸਭ ਤੋਂ ਪਹਿਲਾਂ ਵੀਰ ਸੂਬਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਅੱਛਾ ਸੂਬਾ ਸਿੰਘ ਵੀਰ, ਇਹ ਸੂਆ ਦੂਜਾ ਸੂੰਦੀ ਹੈ ਬੈੜ?
ਹਾਂਜੀ, ਦੂਜਾ ਸੂਆ ਜੀ।
ਠੀਕ ਹੈ ਜੀ, ਦਿਨ ਹਜੇ ਪਏ ਆ ਪੈਂਡਿੰਗ?
ਹਾਂਜੀ, ਦਿਨ ਰਹਿੰਦੇ ਜੀ।
ਲਓ ਜੀ, ਦਿਨ ਦੋਸਤੋ ਹਜੇ ਪੰਜ ਤੋਂ ਸੱਤ ਕੁ ਦਿਨ ਬਾਕੀ ਆ। ਤੇ ਪਹਿਲੇ ਸੂਏ ਦਾ ਮਿਲਕ ਰਿਕਾਰਡ ਇਹਦਾ ਜੀ?
ਪੈਂਤੀ ਲੀਟਰ ਚਵਾਇਆ ਜੀ ਪਹਿਲੇ ਸੂਏ ਨੇ।
ਪਹਿਲੇ ਸੂਏ।
ਹਾਂਜੀ, ਐਰਕੀ ਜੀ ਵੈੜ ਚੰਗਾ, ਉਮੀਦ ਹੈ ਐਰਕੀ ਚਾਲੀ ਲੀਟਰ ਦੁੱਧ ਦਊਗੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਚੰਗੀ ਵੈੜ ਆ, ਠੀਕ ਆ ਜੀ। ਪੈਂਤੀ ਲੀਟਰ ਫਸਟ ਲੈਕਟੇਸ਼ਨ ਦੇ ਵਿੱਚ ਦੁੱਧ ਭਰਾਇਆ ਇਸ ਵੈੜ ਨੇ, ਹੁਣ ਦੂਜਾ ਸੂਆ ਸੂਣ ਜਾ ਰਹੀ ਆ। ਇੱਕ ਰੰਗ ਬਿਲਕੁਲ ਬਲੈਕ ਆ ਜੀ, ਠੀਕ ਆ। ਸੋ ਕੱਦ ਕਾਠ ਵੀ ਜਿਹੜਾ ਦੋਸਤੋ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ, ਠੀਕ ਆ। ਬਾਕੀ ਪਲੀ ਸੰਭੀ ਪੂਰੀ ਆ, ਹਵਾਨੇ ਵੱਡੇ ਦੇ ਵਿੱਚ ਆ, ਅਡਰ ਕੁਆਲਿਟੀ ਚੰਗੀ। ਸੋ ਚਾਰ ਥਣਾਂ ਦੋਸਤੋ, ਸਪੇਸ ਵੰਡ ਵੀ ਚੰਗੀ ਹੈ, ਠੀਕ ਆ। ਫੁੱਲ ਵੀਡੀਓ ਜਲਦੀ ਮਿਲ ਜੂਗੀ, ਪੂਰੀ ਵੀਡੀਓ ਦੇਖਣ ਤੋਂ ਬਾਅਦ ਵੀ ਤੁਸੀਂ ਸੌਦਾ ਕਰ ਸਕਦੇ ਜੇ। ਅਦਰਵਾਈਜ਼ ਇੱਕ ਸਟੇਟਸ ਆਪਾਂ ਤੁਹਾਡੇ ਨਾਲ ਇਹ ਸਾਂਝਾ ਕਰਦੇ ਪਏ ਹਾਂ, ਠੀਕ ਹੈ ਜੀ।